ਸੋ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਮੇਰੇ ਇਸ ਚੈਨਲ ਗੱਲ ਤਜ਼ਰਬੇ ਦੀ ਵਿੱਚ। ਸੋ ਸਾਰੇ ਪਾਸੇ ਵੀਡੀਓ ਚੱਲ ਰਹੀਆਂ ਨੇ, ਪਾਣੀ ਦੀ ਮਾਰ ਹੇਠ ਦੱਬੇ ਸੁਪਨੇ, ਜਾਨਾਂ, ਮਕਾਨ, ਘਰ, ਕੋਠੀਆਂ, ਕਾਰਾਂ, ਖਾਸ ਕਰਕੇ Punjab. ਕਿੰਨੇ ਵੱਡੇ ਪੱਧਰ 'ਤੇ ਨੁਕਸਾਨ ਹੋਇਆ ਅਤੇ ਨੁਕਸਾਨ ਹੋ ਰਿਹਾ। ਗੁਜਰਾਤ ਵਿੱਚ ਦੇਖ ਲਓ ਕਿੰਨਾ ਪਾਣੀ ਆ, ਡੰਗਰ ਰੁੜ੍ਹੇ ਜਾ ਰਹੇ ਨੇ। ਇੱਕ ਛੋਟੇ ਜਿਹੇ ਕੁੱਤੇ ਨੂੰ ਘਰ ਵਿੱਚ ਪਾਣੀ ਆਉਣ ਕਰਕੇ ਉਸ ਨੂੰ ਬਚਾਉਂਦੇ ਹੋਏ ਘਰਾਂ 'ਚ ਪਾਣੀ, ਕੋਠੀਆਂ 'ਚ ਪਾਣੀ, ਦੁਕਾਨਾਂ 'ਚ ਪਾਣੀ। ਸੋ ਇਹਨਾਂ ਨੂੰ ਦੇਖਦੇ ਹੋਏ ਕਿਸੇ ਸਰਦਾਰ ਨੇ ਪਾਣੀ ਵਿੱਚ ਤੈਰਨ ਵਾਲੀਆਂ ਗੱਡੀਆਂ, ਪਾਣੀ ਵਿੱਚ ਚੱਲਣ ਵਾਲੀਆਂ ਗੱਡੀਆਂ ਭੇਜੀਆਂ, ਚਾਰ ਗੱਡੀਆਂ। ਸ਼ਾਇਦ ਉਹਨਾਂ ਦਾ ਨਾਮ ਜਸਕੀਰਤ ਸਿੰਘ ਨਾਗਰ ਆ। ਸੋ ਕਹਿੰਦੇ ਹੁੰਦੇ ਨੇ ਨਾ ਕਿ ਸਤਲੁਜ ਸ਼ਹੀਦਾਂ ਦਾ ਅਤੇ ਬਿਆਸ ਵਜੀਦਾਂ ਦਾ, ਰਾਵੀ ਸ਼ਾਹੀ ਅਮੀਰਾਂ ਦਾ ਅਤੇ ਘੱਗਰ ਡੁੱਬਦੀਆਂ ਫਸਲਾਂ ਦਾ। ਅਤੇ ਮਾਲਵੇ ਵਾਲੇ ਇਹ ਘੱਗਰ ਵਾਲੇ ਹੀ ਨੇ, ਜਦੋਂ ਵਗਦਾ ਤਾਂ ਡੁੱਬਦਾ ਹੀ ਆ। ਘਰਾਂ ਵਿੱਚ ਇੱਟ ਬਾਲੇ ਵਾਲੀਆਂ ਛੱਤਾਂ ਚੋਂਦੀਆਂ ਅਤੇ ਕਈਆਂ ਦੇ ਘਰ ਪਾਣੀ ਵਿੱਚ ਇਸ ਤਰ੍ਹਾਂ ਰੁੜ੍ਹੇ ਜਾ ਰਹੇ ਨੇ ਜਿਸ ਤਰ੍ਹਾਂ ਇੱਕ ਕਿਸ਼ਤੀ ਪਾਣੀ ਵਿੱਚ ਸੋ ਜਿਹੜੇ ਵੀ ਇਸ ਪਾਣੀ ਦੀ ਮਾਰ ਹੇਠ ਦੱਬੇ ਨੇ, ਭੁੱਖੇ, ਬੇਜ਼ੁਬਾਨ ਵੀ ਭੁੱਖੇ ਨੇ। ਤੇ ਚੰਗੀਆਂ ਰੂਹਾਂ ਵੱਲੋਂ ਕੁਝ ਖਾਣ ਦੀ ਸੇਵਾ ਨਿਭਾਈ ਜਾ ਰਹੀ ਹੈ। ਪਿੰਡ ਸ਼ਾਹਕੋਟ, ਜ਼ਿਲ੍ਹਾ ਮੋਗਾ। ਸਤਲੁਜ ਦਰਿਆ, ਜੋ ਨਵਾਂ ਰੋਡ ਭਾਰਤਮਾਲਾ, ਉਹ ਵੀ ਟੁੱਟ ਗਿਆ। ਅੰਗਰੇਜ਼ਾਂ ਦੇ ਬਣਾਏ ਹੋਏ ਪੁਲ ਅੱਜ ਤੱਕ ਨਹੀਂ ਟੁੱਟੇ ਤੇ ਭਾਰਤਮਾਲਾ ਨਵਾਂ ਪੁਲ ਟੁੱਟ ਗਿਆ। ਇੱਕ ਬੰਦਾ ਪਾਣੀ ਵਿੱਚ ਕੇਲੇ ਲੈ ਕੇ ਖੜ੍ਹਾ ਸੀ ਤੇ ਗੋਰੀਲਾ ਤੇ ਉਸਦੇ ਬੱਚੇ, ਇੱਕ ਗੋਰੀਲਾ ਉਸ ਕੋਲ ਆਇਆ। ਉਸਨੇ ਦੇਖਿਆ ਕਿ ਇਹ ਇਨਸਾਨ ਮੇਰੇ ਵਾਸਤੇ ਕੁਝ ਖਾਣ ਨੂੰ ਲੈ ਕੇ ਆਇਆ। ਤਾਂ ਉਸ ਗੋਰੀਲੇ ਨੇ ਦੋ ਤਿੰਨ ਵਾਰੀ ਉਸ ਇਨਸਾਨ ਨੂੰ ਆਪਣੇ ਗਲ ਨਾਲ ਲਾਇਆ। ਦੇਖੋ ਕਿੰਨੀ ਸੋਹਣੀ ਵੀਡੀਓ ਆ ਉਹ, ਤੁਸੀਂ ਸਾਰਿਆਂ ਨੇ ਦੇਖੀ ਹੋਣੀ ਹੈ। ਇੱਕ ਇਨਸਾਨ ਹੀ ਆ ਜਿਹੜਾ ਚੰਗੇ ਮਾੜੇ ਦੀ ਪਰਖ ਕਰ ਸਕਦਾ, ਉਹ ਵੀ ਖਾਸ ਕਰਕੇ ਇਸ ਪਾਣੀ ਦੀ ਮਾਰ ਹੇਠ ਆਉਣ ਕਰਕੇ। ਇਨਸਾਨ ਤਾਂ ਪ੍ਰਭਾਵਿਤ ਨੇ ਇਸ ਪਾਣੀ ਦੀ ਮਾਰ ਹੇਠ, ਜਾਨਵਰ ਵੀ, ਪੰਛੀ ਵੀ। ਮੱਝਾਂ ਗਾਵਾਂ ਦਾ ਦੇਖੋ ਕਿੰਨਾ ਬੁਰਾ ਹਾਲ ਆ, ਕਿੰਨਾ ਨੁਕਸਾਨ ਹੋਇਆ। ਕਿੰਨੇ ਹੀ ਜਾਨਵਰ ਇਸ ਪਾਣੀ ਕਰਕੇ ਮਰੇ, ਕਿੰਨੀਆਂ ਜਾਨਾਂ ਇਸ ਪਾਣੀ ਵਿੱਚ ਚਲੀਆਂ ਗਈਆਂ। ਸੋ ਜਿਨ੍ਹਾਂ ਨੂੰ ਤੈਰਨਾ ਨਹੀਂ ਆਉਂਦਾ, ਉਹਨਾਂ ਦੀਆਂ ਜਾਨਾਂ ਪਾਣੀ ਵਿੱਚ ਗਈਆਂ ਤੇ ਕਈਆਂ ਨੂੰ ਬਚਾ ਲਿਆ ਗਿਆ। ਤੇ ਜਿਨ੍ਹਾਂ ਨੂੰ ਆਉਂਦਾ ਸੀ, ਉਹ ਬਚ ਗਏ।
ਰਾਮਪੁਰਾ ਫੂਲ ਦੇਖ ਲਓ, ਕਿੰਨਾ ਪਾਣੀ ਪਾਣੀ ਹੋਇਆ ਪਿਆ। ਅੰਬਾਲਾ ਸ਼ਹਿਰ ਦੇਖ ਲਓ। ਹੁਣ ਤਾਂ ਇੱਕ ਵੀਡੀਓ ਆਈ ਸੀ, ਆਸਟ੍ਰੇਲੀਆ ਦੇ ਵਿੱਚ ਵੀ ਪਾਣੀ ਆ। ਕਿਸੇ ਕਿਸਾਨ ਨੂੰ ਨਾ ਇਸ ਮੀਂਹ ਦੇ ਹੜ੍ਹ ਕਰਕੇ ਰੇਹ ਪਾਉਂਦਿਆਂ ਨੂੰ ਇੱਕ ਰੋਜ਼ ਦਾ ਬੱਚਾ ਮਿਲਿਆ, ਬਹੁਤ ਹੀ ਭੁੱਖਾ। ਛੋਟਾ ਬੱਚਾ ਰੋਜ਼ ਦਾ। ਸਤਿ ਸ਼੍ਰੀ ਅਕਾਲ।
ਅੱਜ ਕੋਈ ਗੜਬੜ।
ਨਹੀਂ, ਠੰਡ ਲੱਗਦੀ ਸੀ।
ਠੀਕ ਨਹੀਂ ਆਏ। ਸਵੇਰੇ ਦਾ ਸੱਦ ਰਾਤ ਦਾ ਡਾਕਟਰ ਢਿੱਲਾ ਹੋ ਗਿਆ।
ਹੂੰ।
ਤਾਂ ਸਵੇਰੇ ਤੜਕੇ ਹੀ ਫੋਨ ਲੱਗ ਜਾਂਦਾ, ਤੈਨੂੰ ਸੌਣ ਲੱਗਿਆ ਪਿਆ।